ਸਰ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਗੁਰਜੰਟ ਸਿੰਘ ਆ ਜੀ, ਪਿੰਡ ਮੇਰਾ ਸੌਂਕੇ ਆ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਆ ਜੀ।
ਅ, ਸਰ, ਭੰਗਚੜੀ ਪਹੁੰਚੇ ਹੋ, ਕੀ ਮਾਮਲਾ ਜੋ ਤੁਸੀਂ ਇਸ ਪਿੰਡ ਵਿੱਚ ਪਹੁੰਚੇ ਹੋ?
ਅੱਜ ਸਾਨੂੰ ਪਤਾ ਲੱਗਿਆ ਕਿ ਸਾਡੇ ਭੰਗਝੜੀ ਖੇਤ ਮਜ਼ਦੂਰ ਦਾ ਇੱਕ ਮਸਲਾ ਸਾਡੇ ਕੋਲ ਆਇਆ ਸੀ। ਅਸੀਂ ਇੱਥੇ ਪਤਾ ਲੈਣ ਆਏ ਸੀ ਵੀ ਕਿ ਉਹ ਮਜ਼ਦੂਰ ਦਾ ਮਾਮਲਾ ਕੀ ਹੈ। ਇੱਥੇ ਆ ਕੇ ਸਾਨੂੰ ਪਤਾ ਲੱਗਿਆ ਇਹਨਾਂ ਮਜ਼ਦੂਰਾਂ ਤੋਂ ਕਿ ਇਹਨਾਂ ਦਾ ਕੋਈ ਪਿੱਛੇ ਜੇ ਕੋਈ ਅ, ਬੱਚਾ ਬਿਮਾਰ ਹੋ ਗਿਆ ਸੀ।
ਜੀ।
ਬੱਚੇ ਦੇ ਬਿਮਾਰੀ ਵਾਸਤੇ ਪਿੰਡ 'ਚੋਂ ਕੋਈ ਹੱਥ ਇਹਨਾਂ ਦਾ ਨਹੀਂ ਸੀ ਕਿਤੋਂ ਅੜਿਆ, ਅਤੇ ਇਹਨਾਂ ਨੇ ਕੋਈ ਪੱਪੂ ਇਹਨਾਂ ਦਾ ਪਿੰਡ ਦਾ ਬੰਦਾ ਹੈ, ਉਹਦੇ ਕੋਲੇ ਗੱਲ ਕਰੀ। ਉਹਨਾਂ ਨੇ ਅਗਾਂਹ ਰਾਜਸਥਾਨ 'ਚ ਦੱਸ ਪਾਈ ਆ, ਜਿਹੜਾ ਨਾਸੀ ਐਲ ਐਲ ਬੀ ਹੈ ਆ, ਉੱਥੋਂ ਦੇ ਬੰਦੇ ਦੀ ਉਹ ਉਹ ਉਹਨੂੰ ਫਿਰ ਉੱਥੇ ਆ ਉਹ ਪੈਸੇ ਇਹ ਫਿਰ ਉੱਥੋਂ ਤੀਹ ਹਜ਼ਾਰ ਰੁਪਈਆ ਇਹਨਾਂ ਨੇ ਫੜਿਆ ਸੀ। ਇਹਨਾਂ ਨੇ ਬੱਚੇ ਦਾ ਇਲਾਜ ਕਰਾਇਆ, ਉਹਨਾਂ ਦਾ ਕੰਮ ਅ, ਗੱਲ ਕਰੀ ਸੀ ਵੀ ਅਸੀਂ ਤੁਹਾਡਾ ਵੀ ਦਸ ਹਜ਼ਾਰ ਰੁਪਈਆ ਮਹੀਨੇ ਦਾ ਕਰਕੇ ਲਾ ਦਿਆਂਗੇ ਅਤੇ ਅਸੀਂ ਤੁਹਾਡੇ ਮਜ਼ਦੂਰੀ ਕਰ ਦਿਆਂਗੇ। ਇਹਨਾਂ ਨੇ ਉਹ ਉਹਨਾਂ ਦੀ ਤਿੰਨ ਮਹੀਨੇ ਮਜ਼ਦੂਰੀ ਕਰਕੇ ਜਦੋਂ ਉਹ ਤੀਹ ਹਜ਼ਾਰ ਰੁਪਈਆ ਉਹਨਾਂ ਦਾ ਲਾਤਾ, ਤਾਂ ਜਦੋਂ ਉਹਨਾਂ ਨੇ ਪੈਸੇ ਦਿੱਤੇ ਸੀ ਉਦੋਂ ਉਹਨਾਂ ਤੋਂ ਚੈੱਕ ਖਾਲੀ ਲੈ ਲਏ ਸੀ ਤਿੰਨ ਚਾਰ। ਇਹਨਾਂ ਦੇ ਦੱਸਣ 'ਤੇ ਇਹ ਵੀ ਤਿੰਨ ਚਾਰ ਸਾਡੇ ਤੋਂ ਚੈੱਕ ਲੈ ਲਏ ਸੀ, ਕੋਈ ਨੋਟ ਬਨਾਡਰ ਲਿਖਾ ਲਿਆ ਸੀ ਵੀ ਸਾਡੇ ਤੁਹਾਡੇ 'ਤੇ ਇਤਬਾਰ ਹੀ ਨਹੀਂ ਕਿ ਮ- ਮੈਂ ਤੁਹਾਨੂੰ ਜਾਣਦਾ ਨਹੀਂ, ਇਸ ਕਰਕੇ ਮੈਂ ਤੁਹਾਡੇ ਤੋਂ ਚੈੱਕ ਲੈਂਦਾ। ਜਦੋਂ ਇਹਨਾਂ ਨੇ ਤੀਹ ਹਜ਼ਾਰ ਰੁਪਈਆ ਉਸ ਜ਼ਿਮੀਂਦਾਰ ਦਾ ਲਾਤਾ ਤਾਂ ਇਹਨਾਂ ਨੇ ਕਿਹਾ ਵੀ ਭਾਈ ਅ, ਸਾਡਾ ਚੈੱਕ ਮੋੜ। ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਗਵਾ ਲਓਗੇ ਇੱਥੇ, ਅਸੀਂ ਅ, ਮੈਂ ਤੁਹਾਡਾ ਚੈੱਕ ਮੋੜ ਦੂੰਗਾ, ਕੋਈ ਗੱਲ ਨਹੀਂ, ਅਤੇ ਤੁਸੀਂ ਸਾਡੇ ਕੰਮ ਕਰੋ, ਨਰਮਾ ਨੁਰਮਾ ਸੰਭਾਲ ਲਓ, ਤੁਹਾਡਾ ਫਾਇਦਾ ਹੋ ਜੂ, ਸਾਡਾ ਹੋ ਜੂ। ਉਦੋਂ ਇਹਨਾਂ ਨੇ ਕੀਤਾ ਕਿ ਅਸੀਂ ਅ, ਕੁਛ ਸਾਡੀ ਆਮਦਨ ਹੋ ਜੂਗੀ, ਕੁਛ ਸਾਡਾ ਹੱਥ ਸਰਦਾ ਹੋ ਜੂ। ਇਹ ਸੋਚ ਕੇ ਉੱਥੇ ਨਰਮਾ ਉਹਨਾਂ ਦਾ ਅ, ਬੀਜਣ ਲਈ ਇਹ ਮੰਨ ਗਏ। ਇਹਨਾਂ ਨੇ ਉਹਨਾਂ ਦੀ ਕਣਕ ਕੁਣਕ ਵਢਾਈ, ਮੁੜ ਕੇ ਨਰਮਾ ਨੁਰਮਾ ਬਿਜਾਇਆ, ਫਸਲ ਨਰਮੇ ਦੀ ਤਿਆਰ ਕੀਤੀ। ਛੇਵੇਂ ਹਿੱਸੇ 'ਤੇ ਇਹਨਾਂ ਨੇ ਜ਼ਮੀਨ ਲਈ ਸੀ। ਇਹ ਪੰਜ ਛੇ ਜੀ ਚਲੇ ਗਏ, ਨਾਲ ਹੀ ਬੁੜੀਆਂ ਕੰਮ ਕਰਨ ਲੱਗੇ। ਨਰਮਾ ਇਹਨਾਂ ਨੇ ਗੋਡਿਆ, ਬੀਜਿਆ, ਵਾਹਿਆ, ਸਵਾਰਿਆ, ਦਿਨ ਰਾਤ ਇਹ ਕੰਮ ਕਰਦੇ ਰਹੇ, ਕਿਉਂਕਿ ਜਿਹੜੇ ਇਹਨਾਂ ਕੋਲੇ ਅ, ਚਾਰ ਮਰੱਬੇ ਜ਼ਮੀਨ ਆ, ਪੱਚੀ ਵਿੱਘੇ ਬਣਦੇ ਆ, ਸੌ ਵਿੱਘਾ ਬਣਦਾ ਚਾਰ ਮਰੱਬਿਆਂ ਦਾ, ਉਹਦੇ 'ਚ ਦਿਨ ਰਾਤ ਇਹ ਪਾਣੀ ਲਾਉਂਦੇ ਰਹੇ। ਮਜ਼ਦੂਰੀ ਵਿਚਾਰਿਆਂ ਨੇ ਦਿਨ ਰਾਤ ਕੀਤੀ, ਚੌਵੀ ਚੌਵੀ ਘੰਟੇ ਕੰਮ ਕਰਦੇ ਰਹੇ।
ਪਰ ਆਖਰ ਨੂੰ ਜਦੋਂ ਨਰਮਾ ਇਹਨਾਂ ਨੇ ਚੁਗ ਲਿਆ, ਖਿੜ ਗਿਆ, ਇਹ ਕਰ ਗਿਆ, ਉਦੋਂ ਇਹਨਾਂ ਨੇ ਹਿਸਾਬ ਸੂਬ ਕਰਾਉਣ ਦੀ ਗੱਲ ਕਰੀ ਤਾਂ ਉਹ ਸਾਫ਼ ਕਹਿੰਦਾ ਵੀ ਇਹ ਤੁਹਾਡੇ ਸਿਰ ਭਾਈ ਇੱਕ ਲੱਖ ਛੱਤੀ ਹਜ਼ਾਰ, ਦੋ ਲੱਖ ਛੱਤੀ ਹਜ਼ਾਰ ਰੁਪਈਆ ਟੁੱਟਦਾ, ਸਾਡਾ ਦੇ ਦਿਓ, ਤੁਸੀਂ ਜਾਂਦੇ ਰਹੋ। ਇਹ ਇੱਥੋਂ ਬੰਦੇ ਲੈ ਕੇ ਗਏ, ਇਹਨਾਂ ਨੇ ਹਿਸਾਬ ਸੂਬ ਕਰਾਇਆ ਵੀ ਉਦੋਂ, ਕਿਉਂਕਿ ਇਹਨਾਂ ਨੇ ਸਿਰਫ ਦੱਸਣ ਮੁਤਾਬਕ ਕਿ ਇਹਨਾਂ ਨੇ ਪਹਿਲਾਂ ਲਿਆ ਸੀਗਾ ਪੰਦਰਾਂ ਹਜ਼ਾਰ, ਤਿੰਨ ਹਜ਼ਾਰ, ਫੇਰ ਅਠਾਰਾਂ ਹਜ਼ਾਰ ਕੁੱਲ ਲਿਆ ਸੀ। ਕੁਛ ਜੋ ਇੱਥੇ ਇਹਨਾਂ ਨੇ ਬੈਠ ਕੇ ਕੋਈ ਖੰਡ, ਚਾਹ, ਆਟਾ, ਦਾਲ ਜੋ ਉਹ ਖਾਂਦੇ ਰਹੇ ਉੱਥੇ ਛੇ ਮਹੀਨੇ, ਇਹਨਾਂ ਦਾ ਇੱਕ ਲੱਖ ਤੇ ਇੱਕ ਲੱਖ ਚਾਰ ਹਜ਼ਾਰ ਰੁਪਈਆ ਬਣ ਗਿਆ ਸੀ ਕੁੱਲ ਇਹਨਾਂ ਦਾ, ਜੋ ਇਹਨਾਂ ਨੇ ਸਿਰ ਬਣਦਾ ਸੀ। ਅਤੇ ਜੋ ਇਹਨਾਂ ਦੀ ਮਿਹਨਤ ਉਹ ਦੱਸ ਰਿਹਾ, ਅਸੀਂ ਹੁਣੇ ਫੋਨ 'ਤੇ ਪੁੱਛਿਆ ਸੀ, ਜੋ ਉਹ ਦੱਸ ਰਿਹਾ ਉਹ ਕਹਿੰਦਾ ਵੀ ਯਾਰ ਇਹਨਾਂ ਦਾ ਤਾਂ ਇੱਕ ਲੱਖ ਚਾਰ ਹਜ਼ਾਰ ਇਹਨਾਂ ਨੇ ਦੇਣਾ ਸੀ ਅਤੇ ਦੋ ਲੱਖ ਛੱਤੀ ਹਜ਼ਾਰ ਬਣਦਾ ਸੀ ਅਤੇ ਇੱਕ ਲੱਖ ਬੱਤੀ ਹਜ਼ਾਰ ਰੁਪਈਆ ਇਹਨਾਂ ਦਾ ਵਾਧਾ ਸੀ। ਉਲਟਾ ਇਹਨਾਂ ਦਾ ਉਹ ਗਾਂ ਵੀ ਚੰਗੀ ਸੀ, ਪਸ਼ੂ ਚੰਗਾ ਸੀ ਅਤੇ ਇਹਨਾਂ ਦਾ ਸਮਾਨ ਵੀ ਰੱਖ ਲਿਆ। ਉਹ ਕਹਿੰਦਾ ਅਸੀਂ ਤਾਂ ਪੈਸੇ ਭਾਈ ਲੈਂਦੇ ਹੁੰਦੇ ਹਾਂ, ਦਿੰਦੇ ਨਹੀਂ ਹੁੰਦੇ, ਇਹਨਾਂ ਦੀ ਵਿਚਾਰਿਆਂ ਦੀ ਮਜ਼ਦੂਰੀ ਨੱਪ ਲਈ ਹੈ। ਮੈਂ ਪ੍ਰਸ਼ਾਸਨ ਤੋਂ ਅਤੇ ਸ੍ਰੀ ਗੰਗਾਨਗਰ ਸਾਹਿਬ ਦੇ ਪ੍ਰਸ਼ਾਸਨ ਤੋਂ ਅਤੇ ਸਾਡੇ ਪੰਜਾਬ ਦੇ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਹੈ ਵੀ ਇਹਨਾਂ ਮਜ਼ਦੂਰਾਂ ਨੂੰ ਇਨਸਾਫ ਦਿਵਾਇਆ ਜਾਵੇ, ਇਹਨਾਂ ਦੀ ਮਿਹਨਤ ਦਿਵਾਈ ਜਾਵੇ, ਇਹਨਾਂ ਦਾ ਜੋ ਸਮਾਨ ਹੈ ਉਹ ਦਵਾਇਆ ਜਾਵੇ। ਜੋ ਸਾਡੀਆਂ ਬੱਚੀਆਂ ਨੇ ਉਹਨਾਂ ਦੇ ਘਰ ਦਾ ਕਾਰੋਬਾਰ ਕੀਤਾ ਪਰ ਉਹਦਾ ਕੋਈ ਪੈਸਾ ਨਹੀਂ ਦਿੱਤਾ ਇਹਨਾਂ ਨੇ, ਛੇ ਮਹੀਨੇ ਗੋਹਾ ਸਟਾਇਆ, ਭਾਂਡੇ ਮਜਾਏ, ਪੋਚੇ ਲਾਏ, ਵੀ ਉਹਨਾਂ ਬੱਚੀਆਂ ਦੀ ਵੀ ਮਿਹਨਤ ਦਵਾਈ ਜਾਵੇ। ਤਾਂ ਜਿੰਨਾ ਚਿਰ ਇਹ ਮਿਹਨਤ ਉਹਨਾਂ ਦੀ ਨਹੀਂ ਦਿੱਤੀ ਜਾਂਦੀ, ਇਹਨਾਂ ਨਾਲ ਸਹੀ ਇਨਸਾਫ ਨਹੀਂ ਦਿੰਦਾ, ਸਾਡੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਉਹਨਾਂ ਚਿਰ ਹੀ ਇਸ ਕੰਮ ਲਈ ਜੂਝਦੀ ਰਹੂ। ਇਹਨਾਂ ਨੂੰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਅਸੀਂ ਉਹਨਾਂ ਚਿਰ ਇਸ ਪਰਿਵਾਰ ਦੇ ਨਾਲ ਖੜ੍ਹੇ ਹਾਂ।
ਕੀ ਨਾਮ ਆਪਣਾ, ਕਿਹੜੇ ਜਥੇਬੰਦੀ ਨਾਲ ਸੰਬੰਧਿਤ ਹੋ ਜੀ?
ਅ, ਮੈਂ ਜੀ ਕਾਕਾ ਸਿੰਘ, ਪੰਜਾਬ ਖੇਤ ਮਜ਼ਦੂਰ ਯੂਨੀਅਨ ਅ, ਬਲਾਕ ਪ੍ਰਧਾਨ ਹਾਂ ਜੀ।
ਅ, ਸਰ, ਕੀ ਮਾਮਲਾ, ਪਿੰਡ ਭੰਗਚੜੀ ਪਹੁੰਚੇ ਹੋ, ਕੀ ਕਾਰਨ ਹੈ?
ਇਹ ਮਾਮਲਾ ਜੀ ਆਪਣਾ ਇੱਕ ਲੱਖਾ ਸਿੰਘ ਪਰਿਵਾਰ ਦਾ ਮਜ਼ਦੂਰ ਆ ਪਿੰਡ ਭੰਗਚੜੀ ਤੋਂ, ਆਪਦੀ ਅ, ਮਿਹਨਤ ਮਜ਼ਦੂਰੀ ਕਰਨ ਵਾਸਤੇ ਅ, ਰਾਜਸਥਾਨ 'ਚ ਗਏ ਹੋਏ ਸੀ, ਗੰਗਾਨਗਰ ਦੇ ਨਾਲ ਹੀ ਨਾਸੀ ਵੀ ਐਲ ਐਲ ਪੀ ਆ ਉੱਥੇ ਇਹਨਾਂ ਨੇ ਲਗਭਗ ਐ ਕਹਿ ਸਕਦੇ ਹਾਂ ਵੀ ਛੇ ਮਹੀਨੇ ਦੇ ਲਗਭਗ ਕੰਮ ਕੀਤਾ।
ਜੀ। ਜੀ।
ਹਾਲਾਂਕਿ ਉਹ ਜਿਹੜੀ ਕਣਕ ਆ ਇਹਨਾਂ ਨੇ ਜਾ ਕੇ ਆਪ ਵਢਵਾਈ, ਆਪ ਸਾਰਾ ਕੁਛ ਉੱਥੇ ਕਰਵਾਇਆ ਅਤੇ ਦੁਬਾਰੇ ਨਰਮਾ ਵੀ ਸਾਰਾ ਕੁਛ ਬਜਾਇਆ। ਜਾਣੀ ਪੰਜ ਜੀ ਇਹਨਾਂ ਦੇ ਜਿਹੜੇ ਉੱਥੇ ਮਜ਼ਦੂਰੀ ਕਰਦੇ ਸੀ ਅਤੇ ਇੱਕ ਮਤਲਬ ਸੌ ਕਿੱਲਾ ਜਿਹੜੀ ਜ਼ਮੀਨ ਆ ਉਹ ਉਹ ਸੌ ਕਿੱਲੇ ਦੇ ਵਿੱਚ ਇਹ ਸਾਰੀ ਪੰਜ ਪਰਿਵਾਰ ਉਹਨੂੰ ਸੰਭਾਲਦੇ ਸੀ।
ਜੀ।
ਪਰ ਮਜ਼ਦੂਰਾਂ ਨੂੰ ਜਿਹੜੀ ਮਿਹਨਤ ਆ ਉਹ ਦੇਣ ਦੀ ਬਜਾਏ ਮਜ਼ਦੂਰਾਂ ਦੇ ਅੱਜ ਉਹਨਾਂ ਨੇ ਪੈਸੇ ਸਿਰ ਤੋੜਤੇ ਵੀ ਭਾਈ ਪੈਸੇ ਤੁਹਾਡੇ ਸਿਰ ਟੁੱਟ ਕੇ ਦੋ ਲੱਖ ਛੱਤੀ ਹਜ਼ਾਰ ਰੁਪਈਆ ਟੁ- ਟੁੱਟ ਗਿਆ ਤੁਹਾਡਾ, ਉਹ ਦੇ ਜਾਓ, ਤੇ ਪਸ਼ੂ ਤੇ ਮੰਜਾ ਜੁੱਲੀ ਜੋ ਵੀ ਉਹਨਾਂ ਦੀ ਘਰ ਦੀਆਂ ਲੋੜਾਂ ਵਾਲੀਆਂ ਚੀਜ਼ਾਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਤੇ ਉਹ ਰੱਖ ਕੇ ਬੈਠੇ ਨੇ। ਇਸ ਕਰਕੇ ਵੀ ਜਿਹੜੀ ਮਜ਼ਦੂਰਾਂ ਦੀ ਮਿਹਨਤ ਆ ਉਹ ਵੀ ਨੱਪ ਲਈ, ਤੇ ਇੱਥੋਂ ਤੱਕ ਵੀ ਔਰਤਾਂ ਤੋਂ ਗੋਹਾ ਕੂੜਾ ਕਰਾਉਂਦੇ ਰਹੇ। ਉਹ 'ਚ ਇੱਕ ਨਿੱਕੀ ਜਿਹੀ ਬੱਚੀ ਆ, ਜਿਹਨੇ ਉਹ ਕੁੜੀ ਬੋਲ ਰਹੀ ਆ ਵੀ ਮੇਰੀ ਕੁੜੀ ਤੋਂ ਵੀ ਨਿੱਕੀ ਤੋਂ ਨਾਬਾਲਗ ਤੋਂ ਗੋਹਾ ਕੂੜਾ ਉਹ ਸਟਾਉਂਦੇ ਰਹੇ ਆ। ਵੀ ਜਦੋਂ ਮ- ਮਜ਼ਦੂਰਾਂ ਦੀ ਮਿਹਨਤ ਆ ਜਿਹੜੀ, ਉਹ ਇੱਕ ਪਾਸੇ ਪ੍ਰਸ਼ਾਸਨ ਨੂੰ ਕਹਿੰਦੇ, ਸਰਕਾਰਾਂ ਨੂੰ ਕਹਿੰਦੇ ਵੀ ਭਾਈ ਉਹ ਮਜ਼- ਕਿਸਾਨਾਂ ਦੇ ਐਂ ਕਰਦੇ, ਫਲਾਨਾ ਕਰਦੇ, ਪਰ ਇੱਥੋਂ ਦੇ ਜਿਹੜੇ ਜ਼ਗੀਰਦਾਰ ਸੌ ਕਿੱਲੇ ਵਾਲੇ, ਉਹ ਅੱਜ ਮਜ਼ਦੂਰਾਂ ਦੀ ਜਿਹੜੀ ਮਿਹਨਤ ਨੱਪ ਰਹੇ ਆ। ਮਜ਼ਦੂਰਾਂ ਦੀ ਮਿਹਨਤ ਦ- ਦੇਣ ਦੀ ਬਜਾਏ ਉਹਨਾਂ ਦੇ ਪੈਸੇ ਸਿਰ ਤੋੜ ਤੇ। ਸੋ ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਨੂੰ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਮਜ਼ਦੂਰਾਂ ਦੀ ਨੱਪੀ ਹੋਈ ਮਿਹਨਤ ਫੌਰੀ ਦਵਾਈ ਜਾਵੇ, ਤੇ ਉਸ ਤੇ ਬੰਦੇ ਤੇ ਜਿਹੜੀ ਨਾਬਾਲਗ ਬੱਚੀਆਂ ਤੋਂ ਵੀ ਗੋਹਾ ਕੂੜਾ ਕਰਾਉਂਦੇ ਰਹੇ ਆ, ਔਰਤਾਂ ਤੋਂ ਭਾਂਡੇ ਤੱਕ, ਲੀੜੇ ਤੱਕ, ਪੋਚੇ ਤੱਕ ਕਰਾਉਂਦੇ ਰਹੇ ਆ, ਉਹ ਸਾਰਾ ਉਹਨਾਂ ਤੇ ਮੁਆਵਜ਼ਾ ਉਹ ਪਰਿਵਾਰ ਨੂੰ ਦਿੱਤਾ ਜਾਵੇ, ਉਹਦੀ ਮਿਹਨਤ ਦਿੱਤੀ ਜਾਵੇ। ਜੇ ਐਂ ਗਿਣ ਲਈਏ ਵੀ ਸਾਡੇ ਪੰਜ ਜੀ ਕੰਮ ਕਰਦੇ ਰਹੇ ਆ, ਅੱਜ ਇੱਥੇ ਜਿਹੜੀ ਮਿਹਨਤ ਆ ਲਗਭਗ ਦੋ ਦੋ ਲੱਖ ਰੁਪਈਆ ਅ, ਸਾਲ ਦਾ ਠੇਕਾ ਹੈ। ਜੇ ਉਹ ਐਂ ਗਿਣੀਏ ਤਾਂ ਪੰਜ ਦੂਣੀ ਦਸ, ਜੇ ਦਸ ਲੱਖ ਰੁਪਈਆ ਮਜ਼ਦੂਰਾਂ ਦੀ ਮਿਹਨਤ ਬਣਦੀ ਆ, ਪਰ ਉਹਨਾਂ ਨੇ ਸਗਮਾਂ ਉਹਨੇ ਸਿਰ ਤੋੜਤਾ। ਇਸ ਕਰਕੇ ਵੀ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਾਂਗੇ ਵੀ ਉਹਦਾ ਬਹਾ ਕੇ ਹਿਸਾਬ ਕਰਾਇਆ ਜਾਵੇ ਤੇ ਜਿੰਨੀ ਉਹਨਾਂ ਦੀ ਮਿਹਨਤ ਆ ਮਜ਼ਦੂਰਾਂ ਦੀ ਉਹ ਦਵਾਈ ਜਾਵੇ। ਜੇਕਰ ਨਹੀਂ ਦਵਾਉਂਦੇ ਤਾਂ ਅਸੀਂ ਇਸ ਪਰਿਵਾਰ ਨਾਲ ਖੜ੍ਹੇ ਆ, ਪਰਿਵਾਰ ਨੂੰ ਇਨਸਾਫ ਦਵਾ ਕੇ ਦਵਾਵਾਂਗੇ ਤੇ ਜਿੰਨੀ ਪਰਿਵਾਰਾਂ ਦੀ ਮਿਹਨਤ ਨੱਪੀ ਹੋਈ ਆ ਉਹ ਦਵਾ ਕੇ ਰਹਾਂਗੇ। ਇਸ ਵਾਸਤੇ ਅਸੀਂ ਰਾਜਸਥਾਨ ਤੋਂ, ਪ੍ਰਸ਼ਾਸਨ ਤੋਂ, ਉੱਥੋਂ ਦੀ ਪੁਲਿਸ ਤੋਂ ਇਹ ਮੰਗ ਕਰਦੇ ਹਾਂ ਕਿ ਇਹੋ ਜਿਹੇ ਬੰਦਿਆਂ ਤੇ ਕਾਰਵਾਈ ਕੀਤੀ ਜਾਵੇ ਜਿਹੜੇ ਮਜ਼ਦੂਰਾਂ ਦੀ ਮਿਹਨਤ ਨੱਪਦੇ ਆ। ਉਹ ਸਰ ਇਹ ਪਤਾ ਲੱਗਿਆ ਕਿ ਇਹਨਾਂ ਦੇ ਪਿੱਛੇ ਨੂੰਹ ਬਿਮਾਰ ਹੋ ਗਈ ਸੀ, ਉਹਨੂੰ ਨਿੱਕਾ ਨਿਆਣਾ ਹੋਣ ਵਾਲਾ ਸੀ, ਤੇ ਇੱਥੋਂ ਦੇ ਪਿੰਡ ਦਾ ਹੀ ਇੱਕ ਪ- ਪੱਪੂ ਨਾਂ ਦਾ ਕਿਸਾਨ ਆ, ਜਿਹਨੇ ਇਹਨਾਂ ਦੀ ਉਹਨਾਂ ਨਾਲ ਗੱਲਬਾਤ ਕਰਾਈ ਵੀ ਭਾਈ ਉੱਥੋਂ ਪੈਸੇ ਲਿਆਓ, ਜਾਣੀ ਤਾਂ ਉਹਨਾਂ ਦੀ ਦਸ ਹਜ਼ਾਰ ਰੁਪਈਆ ਮਹੀਨੇ ਤੇ ਗੱਲ ਹੋਈ ਸੀ। ਤਿੰਨ ਮਹੀਨੇ ਲਾਉਣੇ ਸੀ, ਤਿੰਨ ਮਹੀਨੇ ਇਹਨਾਂ ਨੇ ਲਾ ਤੇ ਕੰਮ ਤੇ, ਪਰ ਉਹਨਾਂ ਨੇ ਮਾਂ ਦੇ ਪੁੱਤ ਨੇ ਚੈੱਕ ਨਹੀਂ ਮੋੜੇ। ਉਹ ਕਹਿੰਦਾ ਅੱਜ ਦਿੰਦਾ, ਸਵੇਰੇ ਦਿੰਦਾ, ਜਾਣੀ ਕਿ ਬੇਈਮਾਨੀ ਦੀ ਇਰਾਦੇ ਨਾਲ ਉਹ ਚੈੱਕ ਨੱਪੀ ਬੈਠਾ। ਹੁਣ ਮਜ਼ਦੂਰਾਂ ਨੂੰ ਧਮਕੀ ਦਿੰਦਾ ਕਿ ਜੇਕਰ ਤੁਸੀਂ ਸਾਡੇ ਚੈੱਕ ਨਾ ਮੋੜੇ, ਅ, ਕੰਮ ਤੇ ਨਾ ਆ ਕੇ ਦੁਬਾਰੇ ਲੱਗੇ, ਸਾਡੇ ਪੈਸੇ ਦੋ ਲੱਖ ਤੇ ਛੱਤੀ ਹਜ਼ਾਰ ਰੁਪਈਆ ਨਾ ਦਿੱਤਾ, ਮੈਂ ਤੁਹਾਡੇ ਖਾਲੀ ਚੈੱਕ ਲਾ ਕੇ ਤੁਹਾਡੇ ਤੋਂ ਉਹ ਦੋ ਲੱਖ ਛੱਤੀ ਹਜ਼ਾਰ ਰੁਪਈਆ ਕੋਰਟ ਰਾਹੀਂ ਲਊਂਗਾ। ਇਸ ਕਰਕੇ ਵੀ ਮਜ਼ਦੂਰਾਂ ਨੂੰ ਕੋਰਟ ਦਾ ਧਮਕੀ ਦੇ ਕੇ ਮਜ਼ਦੂਰਾਂ ਨੂੰ ਡਰਾ ਰਿਹਾ, ਧਮਕਾ ਰਿਹਾ। ਸੋ ਅਸੀਂ ਇਹੀ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਵੀ ਸਾਡੇ ਚੈੱਕ ਵੀ ਦਵਾਏ ਜਾਣ ਤੇ ਜਿਹੜੀ ਉਹਨਾਂ ਤੇ ਬਣਦੀ ਉਹ ਕਾਰਵਾਈ ਕਰਾਈ ਜਾਵੇ।
ਕਿੱਥੋਂ ਦੇ ਰਹਿਣ ਵਾਲੇ ਹੋ?
ਜਸਪਿੰਦਰ ਕੌਰ ਜੀ, ਪਿੰਡ ਭੰਗਝੜੀ ਜੀ।
ਅਹ ਕੀ ਕਾਰਨ ਹੈ ਜੋ ਤੁਸੀਂ ਕੈਮਰੇ ਦੇ ਸਾਹਮਣੇ ਆਏ ਹੋ?
ਅਸੀਂ ਤਾਂ ਜੀ ਵੀ ਇਹਦਾ ਮੇਰਾ ਮੰਮੀ ਡੈਡੀ ਗਏ ਸੀਗੇ, ਪੈਲੀ ਰੱਖੀ ਸੀ ਬਲਵਿੰਦਰ ਸਿੰਘ ਨਾਸੀ ਐਲ ਐਲ ਪੀ ਦੀ।
ਜੀ।
ਅਤੇ ਉਹਨਾਂ ਨੇ ਇਹਨਾਂ ਦਾ ਸਮਾਨ ਰੱਖਿਆ ਲਿਆ ਸੀਗਾ। ਮੈਂ ਤਾਂ ਉੱਥੇ ਦੂਜੀ ਢਾਣੀ 'ਚ ਨਾਲ ਨਰਮਾ ਚੁਗਦੀ ਸੀ।
ਜੀ
ਫਿਰ ਇਹਨਾਂ ਨੂੰ ਘੱਲਤਾ ਪਿੰਡ ਵੀ ਮੈਂ ਤੁਹਾਨੂੰ ਕਣਕ ਨਹੀਂ ਬੀਜਣ ਦਿੰਦਾ ਨਰਮਾ 'ਚ, ਵੀ ਨਾ ਨਰਮਾ ਦੇਵਾਂ ਚੁਗਣ, ਨਾ ਨਰਮੇ 'ਚੋਂ ਹਿੱਸਾ ਦੇਵਾਂ, ਨਾ ਕੋਈ ਕਣਕ 'ਚੋਂ ਦੇਵਾਂ, ਵੀ ਤੁਸੀਂ ਆਪਦਾ ਜਾਓ ਆਪਦੇ ਪਿੰਡ ਵਾਪਸ, ਅਤੇ ਨਾ ਮੈਂ ਤੁਹਾਡੀ ਮਿਹਨਤ ਦੇਵਾਂ ਕੋਈ ਛੇਆਂ ਮਹੀਨਿਆਂ ਦੀ ਤੁਹਾਨੂੰ।
ਜੀ ਜੀ ਜੀ
ਅਤੇ ਮੈਂ ਉੱਥੇ ਦੂਜੀ ਢਾਣੀ 'ਚ ਨਾਲ ਨਰਮਾ ਚੁਗਦੀ ਸੀਗੀ। ਮੈਂ ਇਹਨਾਂ ਦੀ ਗਾਂ ਵੀ ਸਾਂਭੀ, ਦੋ ਮਹੀਨੇ ਬਲਵਿੰਦਰ ਕਾ ਕੰਮ ਵੀ ਕੀਤਾ, ਕੂੜਾ ਸਿੱਟਿਆ, ਪੋਚੇ ਲਾਏ, ਲੀੜਾ ਲੱਤਾ ਧੋਤਾ, ਉਹਨਾਂ ਦਾ ਸਾਰਾ ਘਰ ਦਾ ਕੰਮ ਕੀਤਾ ਜੀ।
ਜੀ
ਅਤੇ ਨਾ ਕੋਈ ਮੈਨੂੰ ਮਿਹਨਤ ਦਿੱਤੀ। ਮੈਨੂੰ ਆਂਹਦੇ ਤੇਰੇ ਮਾਂ ਪਿਓ ਨੇ ਹਿੱਸੇ 'ਤੇ ਵਾਹਣ ਰੱਖਿਆ ਸੀ, ਤੂੰ ਚਾਹ ਕਰਿਆ ਕਰ। ਫਿਰ ਦੋ ਮਹੀਨੇ ਮੈਥੋਂ ਵੀ ਧਮਕੀਆਂ ਨਾਲ ਉਹਨਾਂ ਨੇ ਚਾਹ ਕਰਵਾਈ, ਨਾਲ ਘਰ ਦਾ ਕੰਮ ਕਰਾਇਆ ਜੀ। ਨਾ ਕੋਈ ਮੈਨੂੰ ਮਿਹਨਤ ਦਿੱਤੀ ਜੀ। ਅਤੇ ਮੈਂ ਤਾਂ ਬਸ ਇਹੀ ਮੰਗ ਕਰਦੀ ਹਾਂ ਜੀ ਵੀ ਬਲਵਿੰਦਰ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਅਤੇ ਨਾਲੇ ਇਹਨਾਂ ਦੀ ਗਾਂ ਦਾ ਪੰਦਰਾਂ ਹਜ਼ਾਰ ਰੁਪਈਆ ਦੀ ਵੀ ਵੇਚਦਾ ਸੀਗਾ, ਮੈਂ ਵੇਚਣ ਨਹੀਂ ਦਿੰਦੀ ਸੀਗੀ। ਮੇਰੇ ਨਾਲ ਵੀ ਗਾਲ ਗਲੋਚੀ ਹੋਇਆ, ਮੈਨੂੰ ਆਂਹਦਾ ਚੂੜੀ ਚੜਾਵਾਂ, ਫਲਾਨਾ ਢੀਂਗ, ਮੈਂ ਕਰ ਦੂੰਗਾ। ਅਤੇ ਫਿਰ ਅਸੀਂ ਵੀ ਆਪਦੇ ਪਿੰਡ ਵਾਪਸ ਆ ਗਏ ਜੀ ਸਮਾਨ ਛੱਡ ਕੇ, ਸਮਾਨ ਉੱਥੇ ਹੀ ਹੈ ਬਲਵਿੰਦਰ ਦੇ ਘਰੇ। ਅਤੇ ਮੈਂ ਤਾਂ ਇਹੀ ਮੰਗ ਕਰਦੀ ਹਾਂ ਜੀ ਵੀ ਇਹਨਾਂ ਦਾ ਗਰੀਬਾਂ ਦਾ ਸਮਾਨ ਦਵਾਇਆ ਜਾਵੇ ਅਤੇ ਉਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਭੈਣ ਜੀ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਸੰਦੀਪ ਕੌਰ ਨਾਂ ਜੀ ਮੇਰਾ, ਭੰਗੇੜੀ ਦੇ ਰਹਿਣ ਵਾਲੇ।
ਕੀ ਕਾਰਨ ਹੈ ਜੋ ਤੁਸੀਂ ਅੱਜ ਕੈਮਰੇ ਸਾਹਮਣੇ ਆਏ ਹੋ?
ਕੈਮਰੇ ਸਾਹਮਣੇ ਅਸੀਂ ਆ ਆਏ ਹਾਂ ਜੀ, ਅਸੀਂ ਰਾਜਸਥਾਨ 'ਚ ਗਏ ਸੀਗੇ ਬਲਵਿੰਦਰ ਸਿੰਘ ਦੇ, ਅਤੇ ਉਹ ਸਾਥੋਂ ਜੀ ਕੰਮ ਵੀ ਗੋਹਾ ਵੀ ਸਟਾਉਂਦੇ ਰਹੇ, ਬੋਕਰ ਵੀ ਮਰਾਉਂਦੇ ਰਹੇ ਆ, ਸਾਰਾ ਕੰਮ ਕਰਾਉਂਦੇ ਰਹੇ ਆ, ਸਾਨੂੰ ਮਿਹਨਤ ਨਹੀਂ ਦਿੱਤੀ ਕੋਈ ਵੀ।
ਜੀ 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 ਕਿਸ ਚੀਜ਼
ਹਾਂਜੀ, ਅਤੇ ਪਸ਼ੂਆਂ ਪਸ਼ੂਆਂ ਨੂੰ ਸਾਰੇ ਪਸ਼ੂ ਵੀ ਸੰਭਾਲਦੇ ਸੀਗੇ ਅਸੀਂ, ਪਾਣੀ ਵੀ ਪਿਆਉਂਦੇ ਸੀ, ਸਾਥੋਂ ਧਮਕਾਈ ਨਾਲ ਕੰਮ ਕਰਾਉਂਦੇ ਸੀਗੇ, ਧਮਕ ਧਮਕ ਕੇ ਘਰੋਂ।
ਜੀ ਜੀ ਨਹੀਂ, ਤੁਸੀਂ ਉਹਨਾਂ ਦੇ ਘਰ ਦਾ ਕੰਮ ਕਰਨ ਵਾਸਤੇ ਗਏ ਸੀ ਜਾਂ ਕਿਸੇ ਹੋਰ ਕੰਮ ਲਈ ਗਏ ਸੀ?
ਨਹੀਂ ਜੀ, ਅਸੀਂ ਸਾਨੂੰ ਵਾਹਣ ਨਾਲ ਸਾਡੇ ਵਾਹਣ ਨਾਲ ਗੱਲ ਕਰੀ ਸੀ ਉਹਨੇ ਬਾਅਦ 'ਚ। ਪਹਿਲਾਂ ਮੁੰਡਾ ਗਿਆ ਸੀਗਾ, ਤਿੰਨ ਮਹੀਨੇ ਲਾਤੇ ਸੀਗੇ, ਉਸ ਤੋਂ ਬਾਅਦ ਅਸੀਂ ਵਾਹਣ ਰੱਖ ਲਿਆ।
ਜੀ ਜੀ
ਕਹਿੰਦਾ ਤੁਸੀਂ ਸੌਖੇ ਰਹੋਗੇ ਨਾਲੇ ਮੈਂ ਸੌਖਾ ਰਹੂੰਗਾ, ਮੇਰਾ ਵਾਹਣ ਰੱਖ ਲਓ।
ਜੀ ਜੀ
ਅਸੀਂ ਵੀ ਲਾਲਚ ਮਾਰੇ ਚੱਲ ਘਰ ਬਾਰ ਪੈ ਜਾਊਗਾ ਸਾਡਾ, ਅਸੀਂ ਵੀ ਹੋ ਗਏ ਉੱਧਰ।
ਜੀ
ਅਤੇ ਉਸ ਤੋਂ ਬਾਅਦ ਸਾਡੇ ਨਾਲ ਧੱਕੇ ਨਾਲ ਕੰਮ ਕਰਾਉਂਦਾ ਰਿਹਾ, ਸਾਨੂੰ ਚੂੜੀਆਂ ਦੱਸਦਾ ਰਿਹਾ, ਇਹ ਚੂੜੀਆਂ, ਇਹ ਬੁੜੀਆਂ ਵੀ ਦੱਸਦੀਆਂ ਰਹੀਆਂ, ਇਹ ਚੂੜੇ ਆ ਚੂੜੀਆਂ, ਐਂ ਕਹਿੰਦੇ ਰਹੇ ਅਸੀਂ। ਸਾਨੂੰ ਬਹੁਤ ਧਮਕਾ ਕੇ ਕੰਮ ਲੈਂਦੇ ਰਹੇ ਸਾਥੋਂ, ਧੱਕੇ ਨਾਲ ਸਾਥੋਂ ਬੋਕਰਾਂ ਮਰਾਉਂਦੇ ਸੀਗੇ, ਪੋਚੇ ਲਵਾਉਂਦੇ ਸੀਗੇ।
ਜੀ
ਹਾਂਜੀ, ਛੇ ਮਹੀਨੇ ਕੂੜਾ ਸਟਾਇਆ ਮੈਥੋਂ ਉਹਨਾਂ ਨੇ, ਪੱਠੇ ਵੀ ਵਾਏ, ਮਿਹਨਤ ਨਹੀਂ ਦਿੱਤੀ ਸਾਨੂੰ ਕੋਈ ਵੀ।
ਜੀ ਜੀ ਹੁਣ ਤੁਹਾਡੇ ਨਾਲ ਉੱਥੇ ਕਿਹੜਾ ਕਿਹੜਾ ਤੁਹਾਡਾ ਸਮਾਨ ਪਿਆ ਹੋਇਆ ਜੋ ਤੁਹਾਨੂੰ ਆਉਣ ਦੇ ਸਮੇਂ ਉਹਨਾਂ ਨੇ ਨਹੀਂ ਦਿੱਤਾ?
ਹਾਂਜੀ, ਅਤੇ ਸਮਾਨ ਜੀ ਸਾਡੇ ਮੰਜੇ ਵੀ ਆ ਪੰਜ, ਅਤੇ ਚੁੱਲ੍ਹੇ ਦਾ ਸਮਾਨ ਮੇਰਾ ਸਾਰਾ ਟੋਟਲ।
ਜੀ ਜੀ
ਹਾਂਜੀ, ਟਰੰਕ ਮੇਰਾ ਅਤੇ ਮੇਰੀ ਗਾਂ ਹੈਗੀ ਆ।
ਜੀ
ਹਾਂਜੀ, ਸਾਰਾ ਸਮਾਨ ਚੁੱਲ੍ਹੇ ਦਾ ਸਮਾਨ ਜੀ ਮੇਰਾ ਸਾਰਾ ਹੀ ਆ, ਪੰਜ ਛੇ ਮੇਰੇ ਬਿਸਤਰੇ ਵੀ ਆ।
ਜੀ ਜ਼ਿਲ੍ਹਾ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਹਾਂਜੀ, ਹਾਂ, ਅਤੇ ਅਸੀਂ ਜੀ ਇਹੀ ਮੰਗ ਕਰਦੇ ਹਾਂ ਵੀ ਸਾਡਾ ਵਾਪਸ ਸਮਾਨ ਕਰਾਇਆ ਜਾਵੇ।
ਜੀ
ਹਾਂਜੀ, ਅਤੇ ਸਾਨੂੰ ਇਨਸਾਫ ਮਿਲੇ, ਸਾਡੀ ਮਿਹਨਤ ਸਾਨੂੰ ਮਿਲਣੀ ਚਾਹੀਦੀ ਆ।
ਜਿਹੜੀ ਮਿਹਨਤ ਆ ਸਾਡੀ ਮਿਲਣੀ ਚਾਹੀਦੀ।
ਛੇ ਮਹੀਨੇ ਅਸੀਂ ਕੰਮ ਕੀਤਾ ਪੰਜ ਜਣਿਆਂ ਨੇ, ਮੇਰਾ ਮੁੰਡਾ ਤਿੰਨ, ਦੋ ਮੇਰੇ ਮੁੰਡੇ ਸੀ, ਇੱਕ ਬੰਦਾ ਸੀਗਾ, ਤਿੰਨ ਬੰਦੇ ਕੰਮ ਕਰਨ ਵਾਲੇ, ਚੌਥੀ ਮੈਂ ਨਾਲ ਖੇਤੀ ਦਾ ਕੰਮ ਵੀ ਕਰਾਉਂਦੀ ਸੀ, ਘਾਹ ਵੀ ਮਰਾਉਂਦੀ ਸੀ ਨਾਲ ਜਾ ਕੇ, ਘਰੇ ਵੀ ਕਰਦੀ ਸੀ ਉਹਨਾਂ ਦੇ ਕੰਮ।
ਜੀ
ਹਾਂਜੀ, ਕੋਈ ਇਨਸਾਫ ਨਹੀਂ ਦਿੱਤਾ ਸਾਨੂੰ ਉਹਨੇ, ਅਤੇ ਸਾਨੂੰ ਉੱਥੋਂ ਭਜਾ ਤਾ ਵੀ ਮੈਂ ਹੁਣ ਕਣਕ ਤੁਹਾਨੂੰ ਨਹੀਂ ਬਿਜਾਉਣੀ ਅਤੇ ਭਾਜੋ।
ਜੀ ਇਹ ਬਲਵਿੰਦਰ ਸਿੰਘ ਕਿੱਥੋਂ ਦਾ ਰਹਿਣ ਵਾਲਾ?
ਇਹ ਨਾਸੀ ਐਲ ਐਲ ਪੀ ਜੀ।
ਹਾਂਜੀ, ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹ ਤੇ।
ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮਨਜਿੰਦਰ ਸਿੰਘ ਮੇਰਾ ਨਾਂ ਜੀ ਅਤੇ ਪਿੰਡ ਭੰਗਚੜੀ ਸੀ।
ਕੀ ਕਾਰਨ ਹੈ ਜੋ ਤੁਸੀਂ ਅੱਜ ਕੈਮਰੇ ਦੇ ਸਾਹਮਣੇ ਆਏ ਹੋ?
ਕਾਰਨ ਇਹੀ ਹੈ ਜੀ ਅਤੇ ਅਸੀਂ ਨਾ ਜੀ ਰਾਜਸਥਾਨ ਗਏ ਹੋਏ ਸੀਗੇ।
ਹੂੰ, ਕਿਸ ਜਗ੍ਹਾ ਤੇ ਗਏ ਸੀ?
ਨਿਆਸੀ ਵਾਲੇ।
ਠੀਕ ਹੈ ਜੀ।
ਅਤੇ ਅਸੀਂ ਮਤਲਬ ਮੈਂ ਪੈਸੇ ਲਏ ਸੀ ਤੀਹ ਹਜ਼ਾਰ ਰੁਪਈਆ ਉਹਨਾਂ ਤੋਂ ਜੀ।
ਅੱਛਾ ਜੀ।
ਅਤੇ ਚਾਰ ਮੇਰੇ ਚੈੱਕ ਲਏ ਹੋਏ ਇਹਨਾਂ ਨੇ ਜੀ।
ਅੱਛਾ ਜੀ।
ਤੀਹ ਹਜ਼ਾਰ ਰੁਪਈਆ ਮੇਰਾ ਤਾਂ ਤਿੰਨ ਮਹੀਨਿਆਂ ਵਿੱਚ ਲੈ ਗਿਆ ਸੀਗਾ ਜੀ।
ਅੱਛਾ ਜੀ।
ਅਤੇ ਮੁੜ ਕੇ ਉਹ ਤੋਂ ਬਾਅਦ ਮੇਰੀ ਡੈਡੀ ਹੋਰਾਂ ਨੂੰ ਸੱਦ ਲਿਆ ਸੀ ਮੇਰੇ ਨਾਲ ਜੀ।
ਅੱਛਾ ਜੀ।
ਅਤੇ ਜ਼ਮੀਨ ਦੀ ਗੱਲ ਕਰ ਲਈ ਸੀ ਜੀ।
ਅੱਛਾ ਜੀ।
ਅਤੇ ਉਹ ਜ਼ਮੀਨ ਦੇ ਪੈਸੇ ਮਤਲਬ ਅਸੀਂ ਤਾਂ ਜੀ ਨਰਮਾ ਨੁਰਮਾ ਵੀ ਛੱਡਤਾ ਸੀਗਾ ਸਾਰਾ ਜੀ।
ਅੱਛਾ ਜੀ।
ਜ਼ਮੀਨ ਨਹੀਂ ਰੱਖੀ ਸੀ ਉਹ ਤੋਂ ਬਾਅਦ।
ਅੱਛਾ ਜੀ।
ਅਤੇ ਉਹ ਸਾਡੇ ਮਤਲਬ ਸਾ ਮੰਨ ਕੇ ਸਾਡੇ ਪੈਸੇ ਸੀਗੇ ਜੀ, ਪੰਜ ਕੁ ਲੱਖ ਰੁਪਈਆ ਸੀਗਾ ਸਾਡਾ ਜੀ ਵਧਿਆ ਜੀ।
ਅੱਛਾ ਜੀ। ਜੀ।
ਅਤੇ ਉਹ ਸਾਨੂੰ ਮਤਲਬ ਸਾਡੇ ਸਿਰ ਤੋੜ ਤੇ ਉਲਟਾ ਉਹਨਾਂ ਨੇ ਅਤੇ ਸਾਨੂੰ ਉਹ ਵੀ ਨਹੀਂ ਦਿੱਤੇ ਸਾਡੇ ਤਾਂ।
ਅੱਛਾ ਜੀ। ਹੁਣ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੀ ਕਰਦੇ ਹਾਂ ਜੀ, ਸਾਡਾ ਸਾਨੂੰ ਮਿਹਨਤ ਮਿਲਣੀ ਚਾਹੀਦੀ ਸਾਡੀ ਅਤੇ ਸਾਡਾ ਸਮਾਨ ਜੀ।
ਸਖਤ ਤੋਂ ਸਖਤ
ਸਖਤ ਤੋਂ ਸਖਤ ਕਾਰਵਾਈ ਕੀਤੀ।
ਬਲਵਿੰਦਰ ਸਿੰਘ।
ਕੀ ਨਾਮ ਆਪਣਾ, ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਲੱਖਾ ਸਿੰਘ ਮੇਰਾ ਨਾਮ ਹੈ ਜੀ।
ਜੀ।
ਪਿੰਡ ਭੰਗਚੜੀ ਦੇ ਰਹਿਣ ਵਾਲੇ ਹਾਂ।
ਜੀ ਸਰ। ਸਰ, ਤੁਸੀਂ ਕੈਮਰੇ ਦੇ ਸਾਹਮਣੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ, ਕੀ ਮਾਮਲਾ ਜੋ ਤੁਸੀਂ ਅੱਜ ਕੈਮਰੇ ਸਾਹਮਣੇ ਆਏ ਹੋ?
ਅਸੀਂ ਕੈਮਰੇ ਸਾਹਮਣੇ ਇਸ- ਆਏ ਹਾਂ ਵੀ ਮੇਰਾ ਪੋਤਰਾ ਬਿਮਾਰ ਸੀਗਾ।
ਜੀ।
ਰਾਜਾ ਸਿੰਘ ਨੇ ਸਾਨੂੰ ਰਾਜਸਥਾਨ ਦਾ ਬੰਦਾ ਮਿਲਵਾਇਆ ਸੀ, ਬਲਵਿੰਦਰ ਸਿੰਘ।
ਜੀ।
ਅਤੇ ਸਾਨੂੰ ਪੈਸਿਆਂ ਦੀ ਲੋੜ ਸੀਗੀ ਜੀ, ਉਹਨੇ ਸਾਨੂੰ ਤੀਹ ਹਜ਼ਾਰ ਰੁਪਈਆ ਦਿੱਤਾ ਸੀ।
ਜੀ।
ਮੈਥੋਂ ਤਿੰਨ ਚੈੱਕ ਲਏ ਸੀ ਜੀ ਉਹਨੇ।
ਜੀ।
ਉਸ ਤੋਂ ਬਾਅਦ ਜੀ ਮੇਰੇ ਲੜਕੇ ਦੇ ਤਿੰਨ ਮਹੀਨੇ ਪੂਰੇ ਹੋ ਗਏ, ਪੈਸੇ ਉਹਦੇ ਲਾਹਤੇ ਆ।
ਜੀ।
ਚੈੱਕ ਅਸੀਂ ਉਹ ਤੋਂ ਮੰਗਦੇ ਰਹੇ ਹਾਂ, ਚੈੱਕ ਉਹਨੇ ਸਾਨੂੰ ਦਿੱਤੇ ਨਹੀਂ ਜੀ।
ਜੀ।
ਉਸ ਤੋਂ ਬਾਅਦ ਕਹਿੰਦਾ ਵੀ ਮੇਰੀ ਜ਼ਮੀਨ ਰੱਖ ਲਓ ਤੁਸੀਂ, ਨਾਲੇ ਮੈਂ ਸੌਖਾ ਨਾਲੇ ਤੁਸੀਂ ਸੌਖੇ ਜੀ।
ਜੀ।
ਉਸ ਤੋਂ ਬਾਅਦ ਜੀ ਨਰਮਾ ਫੁੱਟੀ ਸਾਰਾ ਚੁਗਿਆ ਗਿਆ।
ਜੀ।
ਜਦੋਂ ਕਣਕ ਬੀਜਣ ਦਾ ਟਾਈਮ ਆਇਆ ਉਦੋਂ ਜੀ ਸਾਨੂੰ ਨੇ ਗਹਿਰਤਾ ਉੱਥੋਂ।
ਜੀ।
ਅਤੇ ਦੋ ਲੱਖ ਅਤੇ ਛੱਤੀ ਹਜ਼ਾਰ ਰੁਪਈਆ ਮੇਰਾ ਫਸਲ ਬਣਾਈ ਸੀ ਉਹਨੇ, ਦੋ ਲੱਖ ਛੱਤੀ ਹਜ਼ਾਰ ਰੁਪਈਆ ਮੇਰੇ ਜੀ ਸਿਰ ਤੋੜਿਆ ਉਹਨੇ।
ਜੀ।
ਪੰਜ ਜਣੇ ਅਸੀਂ ਕੰਮ ਕਰਨ ਵਾਲੇ ਸੀਗੇ ਜੀ।
ਜੀ।
ਤਿੰਨ ਮੇਰੇ ਬੇਟੇ ਸੀ, ਚੌਥਾ ਮੈਂ ਸੀਗਾ।
ਇਸ ਦੇ ਦੌਰਾਨ ਤੁਸੀਂ ਵੇਚਦੀ ਉਹਨਾਂ ਤੋਂ ਕੋਈ ਪੇਮੈਂਟ ਵਗੈਰਾ ਨਹੀਂ ਲਈ?
ਪੇਮੈਂਟ
ਕਾਰਨ ਉਹਨਾਂ ਨੇ ਪੈਸੇ ਤੁਹਾਡੇ ਤੋਂ ਕਿਉਂ ਤੁਹਾਡੇ ਸਿਰ ਤੋੜੇ ਜਾਂ ਕੁਝ ਵੀ ਜੋ ਹਿਸਾਬ ਦੇ ਵਿੱਚ ਉਹਨਾਂ ਨੇ ਤੁਹਾਡੇ ਨਾਲ ਕੀਤਾ?
ਅਠਾਰਾਂ ਹਜ਼ਾਰ ਅਠਾਰਾਂ ਹਜ਼ਾਰ ਰੁਪਈਆ ਆਇਆ ਜੀ ਆਪਣੇ ਕੰਨੀ ਸਾਰਾ ਟੋਟਲ, ਜਿਹੜਾ ਉਹਨੇ ਨਗਦ ਦਿੱਤਾ ਸੀ ਆਪਾਂ ਨੂੰ ਛੇ ਮਹੀਨਿਆਂ ਦੇ ਵਿੱਚ ਵਿੱਚ।
ਜੀ। ਜੀ।
ਉਸ ਤੋਂ ਬਾਅਦ ਅਸੀਂ ਖਾਧਾ ਪੀਤਾ ਹੈਗਾ।
ਜੀ।
ਆਹੀ ਆਪਣੇ ਨਹੀਂ ਰਕਮ ਆਈ ਹੈ ਜੀ।
ਟੋਟਲ ਤੁਹਾਡੇ ਵੱਲ ਕਿੰਨੀ ਪੇਮੈਂਟ ਆ ਚੁੱਕੀ ਸੀ ਤੇ ਕਿੰਨੇ ਤੁਹਾਡੇ ਬਣਦੇ ਸੀ ਜਿਹੜੇ ਤੁਸੀਂ ਉਹਨਾਂ ਤੋਂ ਲੈਣੇ ਸੀ?
ਇੱਕ ਲੱਖ ਤੇ ਚਾਰ ਹਜ਼ਾਰ ਰੁਪਈਆ ਆਪਣੇ ਕੰਨੀ ਸਾਰਾ ਟੋਟਲ ਉਹਦਾ ਆਇਆ ਜੀ।
ਜੀ।
ਤੇ ਮੇਰੇ ਸਿਰ ਉਹਨੇ ਦੋ ਲੱਖ ਤੇ ਛੱਤੀ ਹਜ਼ਾਰ ਮੇਰੇ ਸਿਰ ਤੋੜਿਆ ਜੀ।
ਜੀ।
ਹਾਂਜੀ।
ਤੁਹਾਡੇ ਬਣਦੇ ਕਿੰਨੇ ਸੀ ਜਿਹੜੇ ਤੁਸੀਂ ਉਹਨਾਂ ਤੋਂ ਲੈਣੇ ਸੀ?
ਮੇਰਾ ਬਣਦਾ ਤਾਂ ਜੀ ਲੱਖ ਰੁਪਈਆ ਮੇਰਾ ਵਾਧਾ ਸੀਗਾ ਜਨਾਬ।
ਕੀ ਹਿਸਾਬ ਸੀ? ਜੀ।
ਤੇ ਮੇਰੇ ਸਿਰ ਦੋ ਲੱਖ ਛੱਤੀ ਹਜ਼ਾਰ ਮੇਰੇ ਸਿਰ ਤੋੜਤਾ, ਉਲਟਾ ਲੱਖ ਰੁਪਈਆ ਮੇਰਾ ਦੱਬ ਗਿਆ ਉਹ, ਤੇ ਸਮਾਨ ਵੀ ਮੇਰਾ ਉੱਥੇ ਰੱਖੀ ਬੈਠਾ ਇੱਕ ਗਾਂ।
ਤੁਹਾਡੇ ਪੈਸੇ ਕੱਟ ਕੇ ਇਹ ਲੱਖ ਰੁਪਈਆ ਵਾਧਾ ਸੀ ਜਾਂ ਤੁਸੀਂ ਟੋਟਲ ਪੇਮੈਂਟ ਤੁਹਾਡੀ ਕਿੰਨੀ ਬਣਦੀ ਸੀ?
ਟੋਟਲ ਪੇਮੈਂਟ ਮੇਰੀ ਦੋ ਲੱਖ ਛੱਤੀ ਹਜ਼ਾਰ ਬਣਦੀ ਸੀਗੀ ਜੀ।
ਜੀ।
ਦੋ ਲੱਖ ਵਿੱਚ ਉਹਦਾ ਕੱਟ ਕੇ ਲੱਖ ਰੁਪਈਆ ਮੇਰਾ ਵਾਧਾ ਸੀ।
ਜੀ।
ਤੇ ਮੈਨੂੰ ਉਹ ਵੀ ਨਹੀਂ ਦਿੱਤਾ, ਮੇਰਾ ਲੱਖ ਰੁਪਈਆ ਵਧਿਆ ਜਿਹੜਾ।
ਜੀ।
ਅਤੇ ਮੇਰੇ ਸਿਰ ਉਹਨੇ ਉਲਟਾ ਦੋ ਲੱਖ ਛੱਤੀ ਹਜ਼ਾਰ ਮੇਰੇ ਸਿਰ ਤੋੜਿਆ।
ਜੀ।
ਮੇਰਾ ਉੱਥੇ ਸਮਾਨ ਪਿਆ ਜੀ, ਮੇਰਾ ਸਮਾਨ ਉਹਨੇ ਦਿੱਤਾ ਨਹੀਂ।
ਜੀ। ਤੁਸੀਂ ਕਿਹੜਾ ਕਿਹੜਾ ਸਮਾਨ ਉੱਥੇ ਲੈ ਕੇ ਗਏ ਸੀ ਜੋ ਹੁਣ ਇਸ ਵਕਤ ਉੱਥੇ ਤੁਹਾਡਾ ਸਮਾਨ ਪਿਆ ਹੈ?
ਮੇਰਾ ਜੀ ਉੱਥੇ ਇੱਕ ਤਾਂ ਗਾਂ ਹੈਗੀ ਆ, ਸੱਤਰ ਅੱਸੀ ਹਜ਼ਾਰ ਦੀ ਗਾਂ ਸੂਣ ਵਾਲੀ ਆ, ਦੋ ਮਹੀਨੇ ਰਹਿ ਗਏ।
ਜੀ। ਜੀ।
ਅਤੇ ਮੇਰੇ ਮੰਜੇ ਪਏ ਆ, ਫਰਿੱਜ ਪਏ ਆ, ਬਿਸਤਰੇ ਪਏ ਆ, ਭਾਂਡੇ ਸਾਰੇ, ਘਰ ਦਾ ਸਮਾਨ ਟੋਟਲ ਸਾਰਾ ਹੀ ਉੱਥੇ ਪਿਆ ਜੀ ਮੇਰਾ।
ਜੀ।
ਇੱਥੋਂ ਮੈਂ ਤਾਂ ਪਿੰਡ 'ਚੋਂ ਆ ਕੇ ਕਿਸੇ ਤੋਂ ਮੰਜਾ ਫੜਿਆ, ਕਿਸੇ ਤੋਂ ਰਜਾਈ ਫੜੀ ਆ।
ਜੀ।
ਅਤੇ ਫਿਰ ਆਪਦਾ ਟਾਈਮ ਗੁਜ਼ਾਰ ਕਰਦੇ ਹਾਂ। ਮੇਰਾ ਸਮਾਨ ਤਾਂ ਜੀ ਉੱਥੇ ਪਿਆ।
ਜੀ।
ਇਸ ਬੰਦੇ 'ਤੇ, ਬਲਵਿੰਦਰ ਸਿੰਘ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਤੇ ਮੇਰਾ ਸਮਾਨ ਮੈਨੂੰ ਮਿਲਣਾ ਚਾਹੀਦਾ, ਮੇਰਾ ਹੱਕ ਆ ਜੋ ਮੈਨੂੰ ਮਿਲਣਾ ਚਾਹੀਦਾ।
ਜੀ।
ਹਾਂਜੀ।